ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਹਿਲੀ ਵੀਡੀਓ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਦਿਖਾਉਣੀ ਆ। ਵਪਾਰ ਦੇ ਕੰਮ ਹੈ ਵੀਰ ਜੀ ਉਹਨਾਂ ਦਾ। ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਆ ਤੇ ਇੱਕ ਆ ਗੱਭਣ ਵੈੜ ਤੁਹਾਨੂੰ ਦਿਖਾਉਣੀ ਆ। ਸਾਰੀਆਂ ਕ੍ਰੋਸ 'ਚ ਤੁਹਾਨੂੰ ਦਿਖਾਉਣੀ ਆ, ਗਰਮੀ ਵਾਲੀਆਂ ਵੈੜਾਂ ਵਾ ਜਿਹੜੀਆਂ ਗਰਮੀ 'ਚ ਚੋਣ ਵਾਲੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਹਾਂਜੀ।
ਤੇ ਵੀਰ ਜੀ, ਨਾਮ ਦੱਸ ਦੇ ਕਰੀਏ ਆਪਣਾ।
ਨਾਮ ਵੀਰ ਜੀ ਪੂਰਨ ਸਿੰਘ ਜੀ, ਪਿੰਡ ਕੋਟਲੀ ਕੋਰਟਾਣਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ ਜੀ।
ਮੇਨ ਅਜਨਾਲਿਓਂ I T I road ਤੋਂ ਦੋ ਕਿਲੋਮੀਟਰ ਆਪਣਾ ਪਿੰਡ ਹਟਵਾਂ ਜੀ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਚੁਰਾਸੀ ਤਿੰਨ ਤਿਹੱਤਰ ਬਤਾਲੀ ਨੌ ਸੌ ਨੌ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਵਪਾਰ ਦਾ ਵੀਰ ਜੀ।
ਤੇ ਵਪਾਰ ਦਾ ਹੀ ਕੰਮ ਫਿਰ ਆਪਣਾ? ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਜਿਹੜੀ ਕ੍ਰੋਸ 'ਚ ਆ ਵੈੜ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਦਸ ਦਿਨ ਹੋ ਗਏ ਜੀ।
ਦਸ ਦਿਨ ਹੋ ਗਏ ਆ।
ਇਹਦੇ ਮਗਰ ਵੱਛੀ ਆ ਉਹ ਕਾਲੀ।
ਇਹਦੇ ਮਗਰ ਕਾਲੀ ਵੱਛੀ ਆ, ਤੁਹਾਨੂੰ ਦਿਖਾ ਦਿੰਦੇ ਆ ਹੁਣੇ। ਬਿਲਕੁਲ ਕੰਪੈਕਟ ਜਿਹਾ ਹੀ ਹਵਾਨਾ ਜਿਹੜਾ ਇਹਦਾ। ਆਹ ਵੱਛੀ ਆ ਕਾਲੀ ਇਹਦੀ, ਤਾਜ਼ਾ ਹੀ ਆ ਬੱਚਾ ਜਿਹੜਾ। ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਕਿੰਨਾ ਵੀਰ ਜੀ ਦੁੱਧ ਤਿਆਰ ਇਹਦੇ ਕੋਲ?
ਦੁੱਧ ਵੀਰ ਜੀ ਆਪਾਂ ਪਹਿਲੀ ਵੀਡੀਓ ਪਾਉਣੀ, ਝੂਠ ਮਾਰ ਕੇ ਡੰਗਰ ਨੇ ਦੇਣਾ। ਦੁੱਧ ਦਸ ਕਿਲੋ ਹੋਊ, ਨੌ ਕਿਲੋ ਦੀ ਗਰੰਟੀ ਦੇਵਾਂਗਾ ਆਪਾਂ, ਪੱਕਾ ਜਿਹੜਾ ਜੀ।
ਪੱਕਾ ਦੁੱਧ ਜਿਹੜਾ ਹੈਗਾ।
ਥਣ ਘੱਟ ਵੱਧ ਹੋਵੇ, ਭੂਰ ਛਟਾ, ਉਹਦੀ ਗਰੰਟੀ ਆਪਣੀ ਹੋਊਗੀ ਮੇਨ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਚਲੋ ਹੁਣ ਤੂੜੀ ਤੁਹਾਡੇ ਸਾਹਮਣੇ ਆ, ਦੁੱਧ ਦੇ ਪੱਠੇ ਦੁੱਧ ਬਾਰਾਂ ਤੇਰਾਂ ਕਿਲੋ ਰਮਾਨ ਨਾਲ ਚਵਾਈ ਜਾਣਾ ਜਿਹਨੇ।
ਅੱਛਾ, ਬਾਰਾਂ ਤੇਰਾਂ ਦੇ ਲਾਗੇ ਜਿਹੜਾ ਚਵਾਈ।
ਹਾਂਜੀ, ਪੌਣੇ ਦਸ ਕਿਲੋ ਹੋਊਗਾ, ਬਾਕੀ ਆਪਾਂ ਨੌ ਕਿਲੋ ਕਰਕੇ ਦਵਾਂਗੇ।
ਬਾਕੀ ਇਹ ਹੈ ਕਿ ਚਲੋ ਗਾਵਾਂ ਤੇ ਇੰਨੇ ਤਿੰਨੇ ਗਰਮੀ ਝੱਲਣ ਵਾਲੀਆਂ ਵਾ, ਇਹ ਕ੍ਰੋਸ 'ਚ ਆ।
ਹਾਂਜੀ ਹਾਂਜੀ, ਕ੍ਰੋਸ ਆ। ਹਾਂਜੀ।
ਤੇ ਇਹਦਾ ਫਿਰ ਮੁੱਲ ਕਿੰਨਾ ਰੱਖਣਾ ਜੀ?
ਮੁੱਲ ਵੀਰ ਜੀ ਚਲੋ ਆਪਾਂ ਵੀਡੀਓ ਪਹਿਲੀ ਪਾਉਣੀ ਆ, ਮੁੱਲ ਆਪਾਂ ਕਰਾਂਗੇ ਤਾਂ ਪੈਂਤਾਲੀ ਹਜ਼ਾਰ ਰੁਪਈਆ।
ਅੱਛਾ,
ਤੁਸੀਂ ਦੱਸ ਦਿਓ ਜੋ ਜਿੰਨੇ ਚੰਗੀ ਲੱਗਦੀ,
ਜਾਇਜ਼ ਜਿਹਾ ਕਰ ਦਈਏ।
ਦੋ ਹਜ਼ਾਰ ਛੱਡ ਦੀ
ਨਹੀਂ, ਪੱਕੀ ਜੈਸ ਨੋ ਹੀ ਕਰੋ ਵੀ ਕਿੰਨੇ ਦੀ ਦੇਣੀ ਹੈ।
ਪੱਕੀ। ਚਲੋ ਛੋਟ ਛੜਾਈ ਕਰਾਂਗੇ, ਸੈਂਤੀ ਹਜ਼ਾਰ ਦੀ ਹਾਂ ਨਾ ਵੈੜ ਦੇ ਦਾਂਗੇ।
ਅੱਛਾ, ਸੈਂਤੀ ਹਜ਼ਾਰ ਦੀ ਦੇ ਦੇ।
ਹਾਂਜੀ, ਇਹ ਚੋਂ ਛੋਟ ਛਪਾ ਕਰਨਾ ਜਿਹੜਾ ਕਰਨਾ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਮੋੜਦੇ ਨਹੀਂ ਆਪਾਂ ਕੋਈ ਗੱਲ।
ਚਲੋ ਬਾਕੀ ਕੋਈ ਫੋਨ ਲਾਵੇ ਕਰੀ ਹਨਾ। ਮੋੜਦੇ ਨੇ ਵੀਰ ਜੀ ਨੇ, ਕਹਿੰਦੇ ਕਿ ਚਲੋ ਕੋਈ ਫੋਨ ਲਾਵੇ ਕਰੀ।
ਬਾਕੀ ਆਪਾਂ ਤੁਹਾਨੂੰ ਧਾਰਾਂ ਮਰਾ ਕੇ, ਬੱਚਾ ਲਾ ਕੇ ਧਾਰਾਂ ਮਰਾ ਕੇ ਵਿਖਾ ਦਾਂਗੇ। ਕੋਈ ਵੰਗਾ ਨਹੀਂ ਪਾਉਣਾ, ਕੋਈ ਅੱਧਾ ਚੋਣੀ ਬਸ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਗਈ ਜਿਹੜੀ
ਇਹ ਵੀ ਸੂਈ ਜੇ, ਇਹਦੇ ਮਗਰ ਬੱਚਾ ਜੀ।
ਸੂਈ ਸਵਾਈ, ਇਹਦੇ ਮਗਰ ਵੱਛਾ ਹੈ ਜਿਹੜਾ।
ਹਾਂਜੀ,
ਇਹਨੂੰ ਕਿੰਨਾ ਕੁ ਚਿਰ ਹੋ ਗਿਆ ਹੋਊਗਾ ਸੂਈ ਨੂੰ?
ਇਹਨੂੰ ਵੀ ਜੀ ਕੋਈ ਵੀਹ ਦਿਨ ਲਾ ਲਏ, ਪੰਦਰਾਂ ਸੋਲਾਂ ਵੀਹ ਦਿਨ ਹੱਥ ਲਾ ਕੇ ਚਲੋ, ਵੀਹ ਦਿਨ ਸੂਈ ਹੋਏ।
ਅੱਛਾ, ਤੇ
ਹਾਂਜੀ, ਦੁੱਧ ਐਟਮ ਇਹ ਥੱਲੇ ਬਾਰਾਂ ਕਿਲੋ ਲੀਟਰ ਵਾਲਾ ਹੋਊਗਾ, ਪੱਕਾ ਤਿਆਰ ਜਿਹੜਾ ਜੀ।
ਪੱਕਾ ਤਿਆਰ ਬਿਲਕੁਲ? ਤੋਰ ਦਈਏ ਫਿਰ ਇਹਨਾਂ ਵੀ। ਤੇ ਇਹ ਵੀ ਠੰਡੀ ਧੀਰੀ ਆ?
ਠੰਡੀ ਠੰਡੀ ਜੀ।
ਠੀਕ ਆ। ਠੰਡੀਆਂ ਧੀਰੀਆਂ ਵਾ ਜਿਹੜੀਆਂ ਗਾਵਾਂ ਦੋਵੇਂ ਜਿਹੜੀਆਂ ਦੱਸਦੇ ਆ।
ਇਹਦੇ ਕੋਲ ਦੁੱਧ ਜਿਹੜਾ ਬਾਰਾਂ ਲੀਟਰ ਤਿਆਰ ਦੱਸਦੇ ਆ। ਬਾਕੀ ਦੁੱਧ ਤੇ ਤੁਸੀਂ ਚੁਆਈ ਕਰਕੇ ਖੜਨੀ ਆ।
ਲੱਗੀ ਲੱਗੀ
ਕੱਦ ਕਾਠ ਦੋਵਾਂ ਗਾਵਾਂ ਦੇ ਹੀ ਚੰਗੇ ਆ। ਚਲੋ, ਇਹਦਾ ਵੱਛਾ ਉਹ ਵਾ ਜਿਹੜਾ, ਤੇ ਆ ਥਣ ਵੀ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਤੇ ਇਹਦਾ ਵੀ ਜੀ ਬਿਲਕੁਲ ਬਾਰਾਂ ਲੀਟਰ ਘਰੋਂ ਫਿਰ ਚਵਾ ਦੋਗੇ?
ਵੀਰ ਜੀ, ਦੋ ਡੰਗ ਚੋ ਕੇ ਤਸੱਲੀ ਕਰਕੇ ਖੜਿਆ ਜਿਹੜਾ ਖਾਣੀ, ਜਿਹੜਾ ਨਹੀਂ ਆਖਦਾ ਆਪਾਂ ਵੀਡੀਓ ਕਾਲ ਦੇ ਚਵਾ ਸਕਦੇ ਹਾਂ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਪੈਂਤਾਲੀ ਹਜ਼ਾਰ ਰੁਪਇਆ।
ਇਹਦਾ ਪੰਤਾਲੀ ਹਜ਼ਾਰ।
ਹਾਂਜੀ।
ਇਹ ਵੀ ਜਾਇਜ਼ ਹੀ ਗੱਲ ਕਰੀਏ ਤੇ ਵੇਚਣ ਵਾਲੀ ਗੱਲ ਕਰੀਏ।
ਇਹਦਾ ਵੀ ਆਪਾਂ ਹਾਂ ਨਾ ਦੋ ਹਜ਼ਾਰ ਚਾਲੀ ਹਜ਼ਾਰ ਤੋਂ ਛੱਡ ਦਾਂਗੇ। ਹਾਂਜੀ।
ਅੱਛਾ, ਇਹ ਅਠੱਤੀ ਹਜ਼ਾਰ ਦੀ ਦੇ ਦੇ।
ਅਠੱਤੀ ਹਜ਼ਾਰ ਦੇ ਦੇ ਦਾਂਗੇ।
ਠੀਕ ਆ।
ਹਾਂਜੀ।
ਚਲੋ ਬਾਕੀ ਕੋ ਫੋਨ ਲਾਵੇ, ਮੋੜ ਦੇਣ ਕਿਸੇ ਨੂੰ, ਮਾਨਤਾਨ ਕਰ ਦੋਗੇ ਮੌਕੇ ਤੇ।
ਫੋਨ ਲਾਵੇ ਮੋੜਦੇ ਨਹੀਂ ਆਪਾਂ। ਹਾਂਜੀ ਹਾਂਜੀ ਹਾਂਜੀ
ਤੇ ਹੁਣ ਇੱਕ ਜਿਹੜੀ ਆ ਗਈ ਆਪਣੇ ਕੋਲ, ਇਹ ਗੱਭਣ ਆ।
ਹਾਂਜੀ। ਡਾਕਟਰ ਸਾਹਿਬ ਆਇਓ ਇੱਕ ਮਿੰਟ।
ਤੇ ਇਹ ਕਿੰਨਾ ਕੁ ਟਾਈਮ ਖੜਦੀ ਜੇ ਵੀਰ ਜੀ?
ਇਹਨੇ ਵੀਰ ਜੀ ਵੀਹ ਦਿਨ ਲੈ ਨੇ ਜਿਹੜੇ ਪੂਰੇ।
ਅੱਛਾ
ਇਹ ਦੂਸਰੇ ਸੂਏ ਸੂਣੀ ਜੇ, ਦੁੱਧ ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਜੇ ਇਹਦੀ।
ਅੱਛਾ,
ਹਾਂਜੀ।
ਇਹ ਵੀ ਤੋੜ ਕੇ ਤੁਹਾਨੂੰ ਦਿਖਾ ਦਈਏ। ਬਾਕੀ ਕੱਦ ਕਾਠ ਰੰਗ ਰੂਪ ਦੀ ਇਹ ਵੀ ਚੰਗੀ ਆ ਜਿਹੜੀ। ਦਿਨ ਜੇ ਸੂਣ ਚ ਖੜਦੀ ਆ। ਇਹ ਆ ਕਿ ਸਾਂਭੀ ਸੁੰਭੀ ਵੀ ਚੰਗੀ ਆ, ਥੋੜਾ ਡਰਦੀ ਡਰਦੀ ਜੀ ਆ। ਤੇ ਵੀਰ ਜੀ ਕਿੰਨਾ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਵੀਰ ਜੀ ਇਹਦਾ ਪੈਂਤਾਲੀ ਹਜ਼ਾਰ ਰੁਪਇਆ।
ਅੱਛਾ, ਇਹਦਾ ਵੀ ਪੰਤਾਲੀ ਹਜ਼ਾਰ ਆ।
ਹਾਂਜੀ।
ਬਾਕੀ ਮਾਨਤਾਨ ਮੌਕੇ ਤੇ ਕਰ ਦੋਗੇ?
ਮੌਕੇ ਦੇ ਵਿੱਚ ਹੀ ਕਰ ਦਾਂਗਾ।
ਕੋ ਫੋਨ ਲਾਵੇ ਇੱਕ ਵਾਰੀ ਹਨਾ, ਖਾਲੀ ਨਹੀਂ ਮੋੜ।
ਫੋਨ ਲਾਵੇ ਮੋੜਦੇ ਨਹੀਂ ਆਪਾਂ, ਕੋਈ ਵੀਰ ਭਰਾ ਫੋਨ ਲਾਵੇ ਮੋੜਦੇ ਨਹੀਂ ਆਪਾਂ।
ਪਹਿਲੀ ਵੀਡੀਓ ਆਪਣੇ ਤੇ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਬਾਕੀ ਦੋ ਸੂਈਆਂ ਸੂਈਆਂ ਜਿਹੜਾ ਵੀਰ ਆਪਣੀ ਖਾਣੀ ਆਣ ਕੇ ਚੋ ਚਵਾ ਕੇ ਖੜੇ, ਜਿਹੜਾ ਕੱਲ ਨੂੰ ਆਪਾਂ ਲਾਮਾ ਨਾ ਕਿਤੋਂ ਲਈਏ।
ਹਾਂਜੀ, ਠੀਕ ਹੈ ਜੀ।
ਪਹਿਲੀ ਵੀਡੀਓ ਪਾਉਣੀ ਆਪਾਂ, ਡੰਗਰ ਉੱਦਾਂ ਵਿਕਦੇ ਜਾਂਦੇ ਆ, ਪਰ ਆ ਕੀ ਮੇਰਾ ਮਨ ਬਣਾਇਆ ਮੈਂ ਵੀਡੀਓ ਡੰਗਰ ਵੇਚ ਕੇ ਵੇਖਣੇ ਆਪਾਂ ਵੀ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਚਲੋ ਇਹ ਹੈ ਕਿ ਕੰਮ ਸਾਫ ਸੁਥਰਾ ਰੱਖੋਗੇ ਤੇ ਕੰਮ ਚਲੋ ਵਧੀਆ ਲੰਮਾ ਚੱਲੂਗਾ।
ਬਸ ਬਸ ਜੀ, ਹਾਂਜੀ ਹਾਂਜੀ। ਬਾਕੀ ਧਾਰਾਂ ਮਿਲਾ ਕੇ ਤੁਹਾਨੂੰ ਹਾਰ ਨੇ ਬੱਚੇ ਦਵਾਂਗਾ ਵਧੀਆ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੋ ਜੀ, ਜਿਹੜੀ ਪਸੰਦ ਹੋਵੇ ਤਸੱਲੀ ਕਰਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।